ਬੜੀ ਵਧੀਆ ਸਾਡੇ ਕਾਰਗੁਜ਼ਾਰੀ ਜਿਹੜੀ ਦਿਖਾਈ ਗਈ ਹੈ ਸਿਟੀ ZIRA police ਵੱਲੋਂ, ਸਾਡੀ CIA ZIRA ਵੱਲੋਂ ਅਤੇ ਜਿਹੜਾ ਇੱਕ ਸਾਂਝੇ ਆਪਰੇਸ਼ਨ AGTF ਦੇ ਨਾਲ ਜਿਹੜੀ ਸਾਡੀ ਇਨਫੋਰਮੇਸ਼ਨ ਕੱਲ੍ਹ ਹੀ ਸਾਨੂੰ ਪਤਾ ਲੱਗ ਗਿਆ ਸੀ, ਇਹਨਾਂ ਨੇ ਸਾਰੀ ਰਾਤ ਇਹਨਾਂ ਨੇ ਇਹਦੇ ਵਿੱਚ ਲੱਗੇ ਰਹੇ ਤੇ ਸਾਡੇ ਇੱਥੋਂ ਦੇ ਲੋਕਲ ਜਿਹੜੇ ZIRA police ਦੇ ਕੁਝ ਮੁਲਾਜ਼ਮਾਂ ਨੇ ਬੜੀ ਮਿਹਨਤ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਪਹਿਲਾਂ ਆਇਡੈਂਟੀਫਾਈ ਕਰ ਲਿਆ। ਆਇਡੈਂਟੀਫਾਈ ਕਰਨ ਤੋਂ ਬਾਅਦ ਸਾਡੀ AGTF ਦੀ ਟੀਮ ਤੇ ਸਾਡੇ ਸਿਟੀ police ਅਤੇ ZIRA ਦੇ CIA ਵੱਲੋਂ ਇਹਨਾਂ ਇੱਕ ਸਾਂਝਾ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕੀਤੀ ਤਾਂ ਉੱਥੇ ਮੋਟਰਸਾਈਕਲ ਤੇ ਉਹੀ ਜਿਹੜਾ ਪਲਸਰ ਮੋਟਰਸਾਈਕਲ ਇਹਨਾਂ ਨੇ ਯੂਜ਼ ਕੀਤਾ ਸੀ ਇਸ crime 'ਚ, ਮੰਜੂ ਜਿਊਲਰਸ ਤੇ ਜਿਹੜਾ ਅਟੈਕ ਕੀਤਾ ਸੀ, ਜਿਹੜਾ ਇਹਨਾਂ ਨੇ ਆ ਕੇ ਲੁੱਟ ਖੋਹ ਦੀ ਨੀਅਤ ਦੇ ਨਾਲ, ਉਸ ਤੇ ਇਹਨਾਂ ਨੇ ਜਦੋਂ ਦੇਖਿਆ ਮੋਟਰਸਾਈਕਲ ਆਇਆ, ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ। ਇਹਨਾਂ ਨੇ police ਵੱਲੋਂ ਉਸ ਨੂੰ ਇੰਟਰਸੈਪਟ ਕੀਤਾ ਗਿਆ, ਉਸ ਨੂੰ ਰੋਕਿਆ ਤੇ ਉਹ ਡਿੱਗ ਪਏ, ਜੋ ਤੇਜ਼ ਰਫ਼ਤਾਰ ਦੇ ਵਿੱਚ ਸੀ ਉਹ ਡਿੱਗ ਪਏ ਤੇ ਉਹਨਾਂ ਨੇ ਡਿੱਗਦੇ ਸਾਰ ਹੀ ਉੱਠੇ ਤੇ police ਵੱਲ ਦੋਨਾਂ ਜਣਿਆਂ ਨੇ ਫਾਇਰ ਕਰਤਾ, ਜਿਹੜਾ ਹਰਜੀਤ ਸਿੰਘ ਜੀਤੂ ਨਾਂ ਦਾ ਇੱਕ ਬੰਦਾ ਹੈ ਤੇ ਜੋ ਸਨ ਆਫ ਕੁਲਵੰਤ ਸਿੰਘ ਤੇ ਪਿੰਡ ਉਹ ਮੁਹੱਲਾ ਚੱਠੂਆਂ ਦਾ ਵਾਰਡ 12 ਤੇ ਪੱਟੀ ਦਾ ਰਹਿਣ ਵਾਲਾ ਹੈ, ਤੇ ਦੂਸਰਾ ਸਨਮੁਖ ਸਿੰਘ ਏਰੀਆ ਸਨੀ ਹੈ, ਸਨ ਆਫ ਸੁਖਦੇਵ ਸਿੰਘ, ਆਸਲ ਪਿੰਡ ਦਾ ਹੈ, ਪੱਟੀ ਏਰੀਏ ਦੇ ਵਿੱਚ। ਇਹ ਦੋਨੇ ਜਣੇ ਉਹਦੇ ਮੋਟਰਸਾਈਕਲ ਤੇ ਸੀ ਤੇ ਇਹਨਾਂ ਨੇ police ਤੇ ਫਾਇਰਿੰਗ ਕੀਤੀ। ਜਵਾਬੀ ਫਾਇਰ ਦੇ ਵਿੱਚ ਜਿਹੜਾ police ਵੱਲੋਂ ਜਿਹੜੇ ਜਵਾਬੀ ਫਾਇਰ ਕੀਤਾ ਗਿਆ, ਉਸਦੇ ਹਰਜੀਤ ਸਿੰਘ ਜਿਹੜਾ ਜੀਤੂ ਆ, ਇਸ ਦੇ ਉਹ ਫਾਇਰ ਲੱਗਿਆ, ਜੋ ਕਿ ਹਸਪੀਟਲ ਦੇ ਵਿੱਚ ਹੈ। ਡਿੱਗਣ ਕਾਰਨ, ਜਿਹੜੀ ਮੋਟਰਸਾਈਕਲ ਤੋਂ ਡਿੱਗਣ ਕਾਰਨ ਜਿਹੜਾ ਦੂਸਰਾ ਇਸ ਦੇ ਨਾਲ ਦਾ ਜਿਹੜਾ ਦੂਸਰਾ ਅਕਿਊਜ਼ਡ ਹੈ ਸਨਮੁਖ ਸਿੰਘ ਸਨੀ, ਉਹਦੀ ਵੀ ਲੱਤ ਤੇ ਸੱਟ ਵੱਜੀ ਡਿੱਗਣ ਕਾਰਨ, ਜਿਹੜੀ ਉਹਦੀ ਵੀ ਫ੍ਰੈਕਚਰ ਹੋਇਆ। ਤੇ ਇਹ ਜਿਹੜਾ ਇਹਨਾਂ ਦਾ ਇੱਕ ਹੋਰ ਸਾਥੀ ਸੀ ਇਹਨਾਂ ਦਾ, ਉਹਨੂੰ ਅਸੀਂ ਬਹੁਤ ਜਲਦ, ਸਾਡੀਆਂ ਟੀਮਾਂ ਗਈਆਂ ਹੋਈਆਂ, ਆਇਡੈਂਟੀਫਾਈਡ ਹੈ, ਉਹਨੂੰ ਬਹੁਤ ਜਲਦ ਫੜ ਲਾਂਗੇ। ਇਹਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਸੀਗੀਆਂ ਵੀ ਜਿਵੇਂ ਕੋਈ ਗੱਲ ਕਰ ਰਿਹਾ ਸੀਗਾ, ਜਦੋਂ ਮੈਂ ਵੀ ਇੱਥੇ ਮੌਕੇ ਤੇ ਪਹੁੰਚਿਆ ਸੀ, ਵੀ ਸ਼ਾਇਦ ਇਹਨਾਂ ਨੂੰ ਕੋਈ ਫਿਰੌਤੀ ਦੀ ਕਾਲ ਆਈ ਹੈ ਜਾਂ ਕੋਈ ਹੋਰ ਕਾਲ ਆਈ ਹੈ। ਉਹ ਅਜਿਹੀ ਕੋਈ ਗੱਲ ਨਹੀਂ। ਇਹ ਜਿਹੜੇ ਲੁਟੇਰੇ ਸੀ, ਇਹਨਾਂ ਨੂੰ ਸੀ ਵੀ ਅਸੀਂ ਜਾ ਕੇ ਇਹਦੇ ਤੋਂ ਕੁਝ ਪੈਸੇ ਬਣਾ ਲਾਂਗੇ। ਇਮੀਡੀਏਟਲੀ ਖਾਲੀ ਇਹਨਾਂ ਨੇ ਦੇਖਿਆ ਵੀ ਦੁਕਾਨ ਤੇ ਹੋਰ ਕੋਈ ਨਹੀਂ ਖੜਾ ਤੇ ਉਹ ਬਜ਼ੁਰਗ ਜਿਹੜੇ ਹੈਗੇ ਆ ਦੁਕਾਨ ਤੇ ਬੈਠੇ, ਪਰ ਜਦੋਂ ਉਹਨਾਂ ਨੂੰ ਅੱਗਿਓਂ ਰੈਜ਼ਿਸਟੈਂਸ ਮਿਲੀ ਤੇ ਉਹਨਾਂ ਨੇ ਇਹਨਾਂ ਨੂੰ ਪੈਸੇ ਕਹਿਣ ਤੇ ਨਹੀਂ ਦਿੱਤੇ ਤਾਂ ਇਹ ਉਹਦੇ ਵਿੱਚ ਘਬਰਾਹਟ ਛੇਤੀ ਦੇ ਨੇ ਫਾਇਰ ਕਰਕੇ ਮਾਰ ਦੇਣ ਦੀ ਨੀਅਤ ਨਾਲ ਨੇ ਫਾਇਰ ਕੀਤਾ ਤੇ ਉੱਥੋਂ ਦੌੜ ਗਏ। ਤੇ ਸਾਡੀ ਟੀਮ ਨੇ ਬੜੀ ਵਧੀਆ ਬਹਾਦਰੀ ਦਿਖਾਉਂਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ।
ਪਹਿਲਾਂ ਵੀ ਕੇਸਿਸ ਜਿਹੜੇ ਆਰਮਜ਼ ਐਕਟ ਦੇ ਵੀ ਕੇਸਿਸ ਹੈ ਤੇ ਲੁੱਟ ਖੋਹ ਦੇ ਪਹਿਲਾਂ ਪਰਚੇ ਦਰਜ ਹੈ, ਅੰਮ੍ਰਿਤਸਰ ਸਾਈਡ ਦਰਜ ਹੈ। ਤੇ ਇਹ ਜਿਹੜੀ ਪੁੱਛਗਿੱਛ ਪ੍ਰੀਲਿਮਿਨਰੀ ਜਿਹੜੀ ਅਸੀਂ ਮੁੱਢਲੇ ਤੌਰ ਤੇ ਪੁੱਛਗਿੱਛ ਕੀਤੀ ਹੈ, ਉਹਦੇ 'ਚ ਇਹੀ ਸਾਹਮਣੇ ਆਉਂਦਾ ਵੀ ਇਹ ਹੁਣ ਇਹਦੇ ਕਹਿਣ ਮੁਤਾਬਕ ਜਿਹੜਾ ਜੀਤੂ ਆ ਵੀ ਮੇਰੀ ਘਰ ਵਾਲੀ ਬਿਮਾਰ ਸੀ ਤੇ ਉਸਦੇ ਬਿਮਾਰ ਹੁੰਦੇ ਹੋਏ ਮੇਰੇ ਕੋਲ ਦਵਾਈ ਦੇ ਪੈਸੇ ਹੈ ਨਹੀਂ ਸੀ ਤਾਂ ਲੁੱਟਣ ਪੈ ਗਏ। ਇਹ ਕੋਈ ਜਸਟੀਫਿਕੇਸ਼ਨ ਨਹੀਂ ਬਣਦੀ। ਜਿਹੜੇ ਅਜਿਹੇ ਬੰਦੇ ਐਡਾ ਵੱਡਾ ਜੁਰਮ ਕਰ ਸਕਦੇ ਆ, ਇਹਨਾਂ ਬੰਦਿਆਂ ਨੂੰ ਅਸੀਂ ਸਖਤ ਤੋਂ ਸਖਤ ਜਿਹੜੀ ਕਾਨੂੰਨ ਮੁਤਾਬਕ ਬਣਦੀ ਸਜ਼ਾ ਇਹਨਾਂ ਨੂੰ ਅਸੀਂ ਦਵਾਵਾਂਗੇ। ਵੀ ਕੋਈ ਇੱਕ ਭਲੇ ਮਾਨਸ ਬੰਦਿਆਂ ਤੇ ਕਿਸੇ ਤੇ ਆਪਦੀ ਜੇ ਕੋਈ ਗਰੀਬੀ ਹੈ ਤਾਂ ਮਿਹਨਤ ਕਰਕੇ ਕੰਮ ਕਰ ਸਕਦੇ ਆ ਤੇ ਨਾ ਕਿ ਇਸ ਤਰੀਕੇ ਦੇ ਨਾਲ ਲੁੱਟ ਖਸੁੱਟ ਵੱਲ ਪੈਣ।
ਸਰ, ਇਹਨਾਂ ਕੋਲ ਵੈਪਨ ਵਗੈਰਾ ਵੀ ਬਰਾਮਦ ਹੋਏ?
ਹਾਂਜੀ, ਦੋ ਵੈਪਨ ਇਹਨਾਂ ਕੋਲ, ਦੋ ਪਿਸਟਲ ਜਿਹੜੇ ਇਹਨਾਂ ਤੋਂ ਬਰਾਮਦ ਹੋਏ ਆ। ਇੱਕ 32 ਬੋਰ ਹੈ ਤੇ ਦੋਨੇ 32 ਬੋਰ, ਹਾਂ, 32 ਬੋਰ ਪਿਸਟਲ।
ਇਹ ਨਜਾਇਜ਼ ਹਥਿਆਰ ਹੀ ਹੈ?
ਹਾਂਜੀ, ਨਜਾਇਜ਼।